ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ।
ਮੌਲਾ ਤੇ ਮੌਲਿਆ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਇਵੇਂ ਬੋਲਣਾ ਹੈ। ਮੌਲਾ ਮੌਲਿਆ ਕਸ ਕਸ ਕੇ ਨਹੀਂ ਬੋਲਣੇ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ।
ਆਬ ਖਾਕ ਜਿਨ ਬੰਧ ਰਹਾਈ, ਧੰਨ ਸਿਰਜਣਹਾਰੋ। ਮਰਨਾ ਮੁੱਲਾ ਮਰਨਾ, ਭੀ ਕਰਤਾਰਹੁ ਡਰਨਾ ਰਹਾਉ।
ਮਰਨਾ ਮੁੱਲਾ ਮਰਨਾ, ਮੁੱਲਾ ਮੰਮੇ ਦੇ ਔਂਕੜ ਦੇ ਉੱਪਰ ਵੀ ਵਜ਼ਨ ਦੇਣਾ ਅਧਕ ਦਾ, ਤੇ ਲੱਲੇ ਦੇ ਕੰਨੇ ਨੂੰ ਵੀ ਥੋੜਾ ਜਿਹਾ ਨੱਕ ਦੇ ਵਿੱਚ ਬਿੰਦੀ ਰੂਪ ਵਿੱਚ ਬੋਲਣਾ ਹੈ। ਮਰਨਾ ਮੁੱਲਾ ਮਰਨਾ, ਭੀ ਕਰਤਾਰਹੁ ਡਰਨਾ।
ਮਰਨਾ ਮੁੱਲਾ ਮਰਨਾ, ਭੀ ਕਰਤਾਰਹੁ ਡਰਨਾ ਰਹਾਉ। ਤਾ ਤੂੰ ਮੁੱਲਾ ਤਾ ਤੂੰ ਕਾਜੀ, ਜਾਣਹਿ ਨਾਮ ਖੁਦਾਈ।
ਇਸ ਤਰ੍ਹਾਂ ਉਚਾਰਨ ਕੀਤਾ, ਇਸੇ ਤਰ੍ਹਾਂ ਹੀ ਬੋਲਣਾ ਹੈ। ਤਾ ਤੂ ਮੁੱਲਾ ਤਾ ਤੂ ਕਾਜੀ ਨਹੀਂ ਕਹਿਣਾ, ਤਾ ਇੱਥੇ ਯਮਕ ਲਾ ਦੇਣੀ ਹੈ। ਤੂੰ ਮੁੱਲਾ ਤਾ ਤੂੰ ਕਾਜੀ, ਜਾਣ ਹੈ ਨਾਮ ਖੁਦਾਈ।
ਜੇ ਬਹੁ ਤੇਰਾ ਪੜਿਆ ਹੋਵਹਿ, ਕੋ ਰਹੈ ਨਾ ਭਰੀਐ ਪਾਈ।
ਜੇ ਬਹੁ ਤੇਰਾ ਪੜਿਆ ਹੋਵੈ, ਪੜੇ ਦਾ ਅਰਥ ਹੈ ਪੜਿਆ ਹੋਵੈ, ਹੋਵਹਿ ਕੋ ਰਹੈ ਨਾ ਭਰੀਐ ਪਾਈ।
ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਭੀ ਹੋਸੀ ਜਾਏ ਨਾ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਖਤ ਨਿਵਾਜ ਗੁਜ਼ਾਰਹਿ, ਪੜਹਿ ਕਤੇਬ ਕੁਰਾਣਾ। ਨਾਨਕ ਆਖੈ ਗੋਰ ਸੱਦੇਈ, ਰਹਿਓ ਪੀਣਾ ਖਾਣਾ।
ਸੱਦੇਈ, ਸੱਸੇ ਦੇ ਉੱਪਰ ਵਜਨ ਦੇ ਕੇ ਸੱਦੇਈ, ਗੋਰ ਸੱਦੇਈ, ਕਬਰ ਆਵਾਜ਼ਾਂ ਮਾਰਦੀ ਹੈ, ਸੱਦੇ ਦਿੰਦੀ ਹੈ। ਨਾਨਕ ਆਖੈ ਗੋਰ ਸੱਦੇਈ, ਰਹਿਓ ਪੀਣਾ ਖਾਣਾ।
ਜੀ ਇਹ ਸੱਦੇ ਹੀ ਪਾਠ ਉਚਾਰਨ ਕਰਨਾ, ਸਦੇਈ ਨਹੀਂ ਕਹਿਣਾ, ਕਸ ਕੇ ਉਚਾਰਨ ਕਰਨਾ ਸੱਦੇ ਹੀ। ਨਾਨਕ ਆਖੈ ਗੋਰ ਸੱਦੇ ਹੀ, ਕਬਰ ਸੱਦਦੀ ਹੈ, ਰਹਿਓ ਪੀਣਾ ਖਾਣਾ।
ਨਾਨਕ ਆਖੈ ਗੋਰ ਸੱਦੇਈ, ਰਹਿਓ ਪੀਣਾ ਖਾਣਾ।